ਹਾਂਜੀ ਬਾਈ ਜੀ, ਇੱਕ ਡੋਨਲਡ ਟਰੰਪ ਸਾਹਿਬ ਦਾ ਨਾ ਮੈਂ ਇੱਕ ਅੱਜ ਮਤਲਬ ਵੀ CNN ਤੇ ਵੀ ਸੁਣਿਆ ਥੋੜਾ ਬਹੁਤ, ਚਲੋ that was pro democratic, ਪਰ ਉਹ ਕਹਿੰਦੇ ਵੀ ਪਹਿਲਾਂ ਡੋਨਲਡ ਟਰੰਪ ਕਹਿੰਦਾ ਸੀ, ਕਰਦਾ ਨਹੀਂ ਸੀ।
ਜੀ।
ਠੀਕ ਹੈ, ਹੁਣ ਉਹ ਜੋ ਕਹਿੰਦਾ, you have to literally take it that way, he will do it.
ਜੀ ਜੀ।
That is the
last term ਹੈ ਨਾ, ਲਾਸਟ ਟਰਮ ਉਹਨਾਂ ਦੀ। ਉਹਨਾਂ ਨੂੰ ਪਤਾ ਕਿ ਇਸ ਤੋਂ ਬਾਅਦ ਜਿਹੜੀ ਮੇਰੀ ਟਰਮ ਖਤਮ ਆ ਤੇ ਜੋ ਕੁਝ ਕਰਨਾ, ਰਿਸਕ ਕੋਈ ਨਹੀਂ ਰਿਹਾ।
Yes,
so
that is the chaos he wants to create, and ਉਹਦੇ ਨਾਲ ਇੱਕ ਜਿਵੇਂ ਨਾ ਉਹਦੇ ਦਿਮਾਗ ਦੀ ਗੱਲ ਵੜ ਗਈ ਹੈ, I want to create a legacy.
ਜੀ।
That Trump ਆਇਆ ਸੀ, ਇੱਕ ਡੋਨਲਡ, ਜਿਵੇਂ ਇੱਕ ਲੈਗੇਸੀ ਕ੍ਰੀਏਟ ਹੋ ਗਈ ਨਾ ਵੀ ਫਲਾਣਾ ਆਇਆ ਸੀ, ਰੋਨਲਡ ਰੀਗਨ ਆਇਆ ਸੀਗਾ, ਫਲਾਣਾ ਆਇਆ ਸੀ।
ਜੀ
He want to create that people remember there was a Donald Trump till they ਮਤਲਬ
ਜੀ।
ਜਿਵੇਂ ਕਹਿੰਦੇ ਹੁੰਦੇ ਆ ਕਿ ਬਦਨਾਮ ਬਦਨਾਮ ਹੋਂਗੇ ਤਾਂ ਕਿਆ ਨਾਮ ਨਾ ਹੋਗਾ। ਸੋ ਹੁਣ ਉਹ ਉਸ
ਨਹੀਂ, ਉਹ ਤਾਂ ਭਾਜੀ ਉਹਨਾਂ ਨੇ
that is
ਦਾ
ਪਹਿਲਾਂ ਵੀ ਕਰਦੇ ਰਹੇ ਆ ਵੀ ਜਿਹੜੀ ਨੈਗੇਟਿਵ ਕੰਟਰੋਵਰਸੀਜ਼ ਉਹ ਤੇ ਚੱਲੀਆਂ ਨੇ, ਉਹਨਾਂ ਦਾ ਉਹਨੂੰ ਬਹੁਤ ਵੱਡਾ ਫਾਇਦਾ ਹੋਇਆ, ਰਾਈਟ? ਤੇ ਪਰ ਹੁਣ ਉਹਦੇ ਨਾਲ ਹੈ ਵੀ ਜਿਹੜੇ ਕੰਮ ਵੀ ਕਰਦਾ, ਜਦੋਂ ਤੁਸੀਂ ਧੜੱਲੇਦਾਰ ਕੰਮ ਕਰਦੇ ਨਾ, ਜਿੱਥੇ ਤੁਸੀਂ ਕਹਿੰਦੇ ਵੀ ਮੈਂ ਤਾਂ ਇੱਥੇ ਕਿੱਲਾ ਕੱਢਤਾ, ਇਦਾਂ ਹੀ ਹੋਏਗਾ, ਪਰ ਜਦੋਂ ਤੁਹਾਡੇ ਕੋਲ ਉਨੀ ਕੁ ਪਾਵਰ ਵੀ ਹੁੰਦੀ ਉਹ ਚੀਜ਼ ਨੂੰ ਕਰਨ ਦੀ, ਤਾਂ ਉਹ ਅਸਲ ਦੇ ਵਿੱਚ ਇੰਪੈਕਟ ਤਾਂ ਜ਼ਰੂਰ ਪਾਉਂਦੀ ਹੈ ਇੱਕ ਵਾਰੀ, ਹਨਾ? ਤੇ ਹੁਣ ਇਸ ਤੋਂ ਅੱਗੇ ਵੀ ਇਹ ਚੀਜ਼ ਦੇ ਪੋਜ਼ਿਟਿਵ ਤੇ ਕਿੱਦਾਂ ਨੈਗੇਟਿਵ ਨਿਕਲ ਕੇ ਆਉਂਦੇ ਆ। ਹੁਣ ਉਹ ਐਕਸ਼ਨ ਤਾਂ ਲੈ ਰਹੇ ਆ, ਪਰ ਉਹਦੇ ਹੁਣ ਰਿਐਕਸ਼ਨ ਵੀ ਆਉਣੇ ਨੇ। ਉਹ ਹੁਣ ਮੈਨੂੰ ਲੱਗਦਾ ਥੋੜਾ ਜਿਹਾ ਟਾਈਮ ਦੇਖ ਕੇ ਪਤਾ ਲੱਗੇਗਾ ਵੀ ਕਿੱਦਾਂ ਚੀਜ਼ਾਂ ਸ਼ਿਫਟ ਹੋ ਰਹੀਆਂ ਨੇ ਆਸੇ-ਪਾਸੇ ਨੂੰ, ਹਨਾ?
ਮੈਂ ਲਾਸਟ ਕਮੈਂਟ ਐਡ ਕਰਕੇ ਖਤਮ ਕਰ ਦੂੰਗਾ ਬਾਈ ਜੀ।
ਜੀ ਜੀ।
I believe America is in a very strong position at this stage.
ਜੀ।
ਅੱਜ ਨੈਟੋ ਨੂੰ ਕਹਿ ਕੇ ਵੀ ਮੈਂ ਨੈਟੋ ਚੋਂ ਪੁੱਲ ਆਊਟ ਵੀ ਕਰ ਸਕਦਾ। ਉਹਨੇ ਵਕਤ ਖੜਾ ਕਰਤਾ ਯੂਰਪੀਅਨ ਯੂਨੀਅਨ ਨੂੰ, ਮਤਲਬ ਇਹੋ ਜਿਹਾ ਵਕਤ ਖੜਾ ਕਰਤਾ ਵੀ they have told Zelensky, "Just go and sign that deal."
ਜੀ। ਜੀ। ਜੀ।
Just so ਅੱਜ ਸਪੀਚ ਦਿੱਤੀ,
ਉਹ ਆ ਗਿਆ।
ਜੀ।
ਉਹ ਮੈਕਰੋਨ ਨੇ ਅੱਜ ਜਿਹੜੀ ਸਪੀਚ ਦਿੱਤੀ ਆ, ਮਤਲਬ he said we have to think again that our major ally will stand with us or not.
ਜੀ। ਜੀ।
ਠੀਕ ਹੈ ਜੀ, ਉਹਨੇ ਬੇਸਿਕਲੀ ਕਹਿਤਾ ਵੀ ਜਿਹੜਾ ਨਹੀਂ ਕਰੂਗਾ, ਪੈਸੇ ਨਹੀਂ ਪਾਊਗਾ, ਉਹਨੂੰ ਅਸੀਂ ਡਿਫੈਂਡ ਕਰਨ ਨਹੀਂ ਆਵਾਂਗੇ।
ਜੀ।
ਡਿਫੈਂਡ ਕਰਨ ਕਿਉਂ ਨਹੀਂ ਆਵਾਂਗੇ? ਪੈਸਾ ਕਿੱਥੇ ਜਾਂਦਾ? 90% ਪੈਸਾ ਅਮਰੀਕਾ ਨੂੰ ਆਉਂਦਾ, ਵੈਪਨਸ ਕ੍ਰੀਏਟ ਹੁੰਦੇ ਨੇ, 90% ਅਮਰੀਕਾ ਨੂੰ ਪੈਸਾ ਆਉਂਦਾ, ਅਮਰੀਕਾ ਉਹਦੇ ਵਿੱਚ ਪਾਵਰਫੁਲ ਹੁੰਦਾ ਹੈ, ਅਮਰੀਕਨ economy ਵੱਧਦੀ ਹੈ, everything goes, and that's the way it is.
ਜੀ।
He's a businessman, he's going to do it that way.
ਜੀ।
You like it or not, it might be not true on many things, but ਮੈਨੂੰ ਇਹ ਲੱਗਦਾ whatever he's going to, ਮਤਲਬ ਵੀ ਸੋਸ਼ਲ ਸਟਰਕਚਰ ਖਰਾਬ ਹੋ ਸਕਦਾ ਹੈ, ਜਿਵੇਂ ਕਹਿੰਦੇ ਨਾ ਟੂ ਮੱਚ ਲੈਫਟ ਹੋ ਗਿਆ ਸੀਗਾ, ਦੁਨੀਆ ਸਾਰੀ ਉਹ ਲੈਫਟ ਵੱਲ ਨੂੰ ਚੱਲ ਪਈ ਸੀ, ਹੁਣ ਟੂ ਮੱਚ ਰਾਈਟ ਵੱਲ ਨੂੰ ਚੱਲ ਪਈ ਹੈ। ਜਿਵੇਂ 1930s ਦੇ ਵਿੱਚ ਨਾ, 1930s ਦੇ ਵਿੱਚ ਉਹ I think Mackenzie ਸੀਗਾ ਇਹਨਾਂ ਦਾ ਪ੍ਰੈਜ਼ੀਡੈਂਟ ਅਮਰੀਕਾ ਦਾ, ਉਹਨੇ ਇਹੋ ਜਿਹੇ ਡਿਸੀਜਨਸ ਲਏ ਵੀ 20 ਸਾਲ ਤੱਕ ਡੈਮੋਕ੍ਰੇਟਸ ਰਿਪੀਟਿੰਗਲੀ ਆਉਂਦੇ ਰਹੇ।
ਖਿੱਚ ਕੇ ਲੈ ਕੇ ਆਉਂਦਾ।
ਜੀ।
ਹੁਣ ਪਿਛਲੇ 10-15 ਸਾਲ ਤੋਂ ਇਹੋ ਜਿਹੇ ਡਿਸੀਜਨਸ ਹੋਏ ਵੀ ਰਿਪਬਲਿਕਨਸ ਆਉਂਦੇ ਰਹੇ, ਮਾੜਾ ਮੋਟਾ ਕਰਦੇ ਰਹੇ, ਪਰ ਉਹ ਗੱਲ ਨਹੀਂ। ਹੁਣ ਕਹਿੰਦੇ ਵੀ Democrat has been pushed to that kind of place where they gonna be staying there for a very long period of time, because ਜਿਹੜੀ ਉਹ ਸਪੀਚ ਹੈ ਨਾ, ਜਿਹੜੀ ਉਹਨੇ ਸਪੀਚ ਦਿੱਤੀ ਹੈ ਪਰਸੋਂ, ਔਨ that space, ਮਤਲਬ ਈਵਨ ਕਿ ਜਿਹੜੇ ਡੈਮੋਕ੍ਰੈਟ ਸਪੋਰਟਰ ਵੀ ਸੀ, ਉਹ ਕਹਿੰਦੇ ਇਹ ਕਿਸੇ ਚੀਜ਼ ਲਈ ਵੀ ਨਹੀਂ ਉੱਠ ਸਕਦੇ ਸੀ ਡੈਮੋਕ੍ਰੈਟ। Is that wrong? ਠੀਕ ਹੈ ਜੀ। ਬਾਕੀ ਜਿਹੜੀ ਰੀਅਲ ਸਟੇਟ ਤੇ ਆ ਜਾਓ ਜੀ, ਕੈਨੇਡੀਅਨ ਰੀਅਲ ਸਟੇਟ ਤੇ, ਉਹ ਮੈਨੂੰ ਐ ਲੱਗਦਾ ਜੀ we are just opening the doors, opening, eye opening ਹੋ ਰਹੀ ਹੈ ਹੁਣ ਲੋਕਾਂ ਦੀ ਤੇ ਵੱਡੇ ਲੈਵਲ ਤੇ ਹੋਣੀ ਹੈ। Thank you ਬਾਈ, thank you for your time, thank you very much.
Okay ਜੀ, thank you so much ਬਾਈ ਜੀ, thank you so much.
Thank you ਜੀ।